ਸਤਿ ਸ਼੍ਰੀ ਅਕਾਲ, Prime ਬ੍ਰੇਕਿੰਗ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਖਬਰ ਪਟਿਆਲਾ ਪੰਜਾਬ ਤੋਂ। ਆਮ ਆਦਮੀ ਪਾਰਟੀ ਪਟਿਆਲਾ ਸ਼ਹਿਰ ਦੇ ਦਫ਼ਤਰ ਦਾ ਉਦਘਾਟਨ ਚਾਂਦਨੀ ਚੌਕ ਸਾਹਮਣੇ ਮੌਲਾ ਕਲੀਨਿਕ ਵਿਖੇ ਕੀਤਾ ਗਿਆ। ਇਸ ਮੌਕੇ ਤੇ ਦੱਸਦੀ ਕਿ ਸਮੂਹ ਬਲਾਕ ਪ੍ਰਧਾਨ ਅਤੇ ਵਾਰਡ ਪ੍ਰਧਾਨ ਤੇ ਸੀਨੀਅਰ ਆਗੂ ਤੇ ਅਹੁਦੇਦਾਰਾਂ, ਵਲੰਟੀਅਰ ਵੀ ਮੌਕੇ ਤੇ ਪਹੁੰਚੇ। ਕਾਫੀ ਇਕੱਠ ਵੀ ਦੇਖਣ ਨੂੰ ਮਿਲਿਆ। Prime ਬ੍ਰੇਕਿੰਗ ਨਿਊਜ਼ ਚੈਨਲ ਵੱਲੋਂ ਖਾਸ ਰਿਪੋਰਟ।
ਸਰ, ਅੱਜ ਅਸੀਂ ਪਟਿਆਲਾ ਸ਼ਹਿਰ ਦੇ ਵਿੱਚ centre of the city Chandni Chowk ਵਿਖੇ ਪਾਰਟੀ ਆਫਿਸ ਖੋਲ੍ਹਿਆ ਹੈ ਤੇ ਜਦੋਂ ਡਾਕਟਰ ਬਲਬੀਰ ਜੀ ਆਫੀਸ਼ੀਅਲੀ ਜਿਹੜਾ ਹੈ ਪਾਰਟੀ ਦਾ ਸਿੰਬਲ ਲੈ ਆਉਣਗੇ, ਨੋਮੀਨੇਸ਼ਨ ਹੋ ਜਾਏਗੀ, ਉਸ ਤੋਂ ਬਾਅਦ ਇਹਨੂੰ ਅਸੀਂ ਇਲੈਕਸ਼ਨ ਆਫਿਸ ਦੇ ਵਿੱਚ ਤਬਦੀਲ ਕਰਾਂਗੇ। ਅੱਜ ਤੁਸੀਂ ਦੇਖਿਆ ਕਿ ਸਾਰੇ ਵਲੰਟੀਅਰ ਸਾਹਿਬਾਨ ਬੱਤੀ ਵਾਰਡਾਂ ਦੇ ਵਿੱਚੋਂ, ਅਲੱਗ-ਅਲੱਗ ਸਾਰੇ ਸ਼ਹਿਰ ਦੇ ਵਿੱਚੋਂ ਆਏ ਨੇ ਤੇ ਆਪਣੀ ਜਿਹੜੀ ਸਪੋਰਟ ਹੈ ਉਹ ਇਦਾਂ ਦਰਸਾ ਰਹੇ ਨੇ। ਜੋ ਜੋਸ਼, ਜੋ ਜਨੂਨ ਉਹਨਾਂ ਦੀਆਂ ਅੱਖਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ, ਉਹ ਵਾਕਈ ਹੀ ਕਦੇ ਪਹਿਲਾਂ ਨਹੀਂ ਦੇਖਿਆ ਔਰ ਸਾਰੇ ਹੀ ਜਿਹੜੇ ਨੇ ਉਹ ਇਸ ਗੱਲ ਦੀ ਵੇਟ ਕਰ ਰਹੇ ਨੇ ਕਿ ਕਦੋਂ ਜਿਹੜਾ ਹੈਗਾ ਇਹ VOTING ਹੋਏ ਤੇ ਅਸੀਂ ਸਾਡੇ ਲੀਡਰ, ਸਾਡੇ ਲੋਕ ਸਭਾ ਕੈਂਡੀਡੇਟ ਬਲਬੀਰ ਸਿੰਘ ਜੀ ਨੂੰ ਜਿਹੜਾ ਹੈ ਜਿਤਾਈਏ ਇੱਥੋਂ ਤੇ ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ ਦਾ ਜਿਹੜਾ ਸੁਪਨਾ ਹੈ ਤੇਰਾਂ ਜ਼ੀਰੋ ਦਾ, ਉਹ ਪੂਰਾ ਕਰੀਏ।
ਕੋਹਲੀ ਸਾਹਿਬ, ਟਿਕਟ ਮਿਲ ਗਈ ਮਹਾਰਾਣੀ ਪਰਨੀਤ ਕੌਰ ਨੂੰ, ਲੇਕਿਨ ਕੈਪਟਨ ਅਮਰਿੰਦਰ ਸਿੰਘ ਦਾ ਕੋਈ ਵੀ ਬਿਆਨ ਨਹੀਂ।
ਸਰ ਦੇਖੋ, you know ਮੈਂ ਇਹ ਜੀ ਰਾਜਨੀਤੀ ਨਹੀਂ ਕਰਦਾ ਜੀ। ਮੇਰੇ ਸਤਿਕਾਰਯੋਗ ਨੇ, ਮੇਰੇ ਮਾਤਾ ਸਮਾਨ ਨੇ, ਪਰਮਾਤਮਾ ਉਹਨਾਂ ਨੂੰ ਲੰਬੀ ਉਮਰ ਬਖਸ਼ੇ, ਤੰਦਰੁਸਤੀ ਬਖਸ਼ੇ। ਕੀ ਬੋਲਣਗੇ ਵੀ ਕੀ ਸਰ? ਵੀਹ ਸਾਲਾਂ 'ਚ, ਵੀਹ ਸਾਲ ਦੋ ਦਹਾਕੇ, ਇਹ ਕੋਈ ਛੋਟਾ ਟਾਈਮ ਨਹੀਂ ਹੁੰਦਾ। ਇੰਨਾ ਲੰਬਾ ਸਮਾਂ ਲੋਕਾਂ ਨੇ ਇੰਨਾ ਮਾਣ ਬਖਸ਼ਿਆ, ਇੰਨੀ ਉਹਨਾਂ ਨੂੰ ਵਰਸ਼ਿਪ ਕੀਤਾ ਪਟਿਆਲੇ ਸ਼ਹਿਰ ਨੇ ਇਸ ਪਰਿਵਾਰ ਨੂੰ। ਪਟਿਆਲੇ ਸ਼ਹਿਰ ਨੂੰ ਵੀ ਤਾਂ ਫਿਰ ਕੁਝ ਦੇਣਾ ਬਣਦਾ ਸੀ ਨਾ ਜੀ, ਕੋਈ ਪ੍ਰੋਜੈਕਟ, ਕੋਈ ਇੰਡਸਟਰੀ, ਕੋਈ ਘੱਗਰ ਦਾ ਇਸ਼ੂ ਜਿਹੜਾ ਸੋਲਵ ਕੀਤਾ।
ਲੇਕਿਨ ਉਹਨਾਂ ਨੇ ਕਿਹਾ ਵੀ ਹਜ਼ਾਰ ਕਰੋੜ ਰੁਪਏ ਦਾ ਵਿਕਾਸ ਕਰਾਇਆ।
ਤੁਹਾਨੂੰ ਪਤਾ ਹੀ ਹੈ ਜੀ, ਤੁਸੀਂ ਕਿਹੜਾ ਬਾਹਰੋਂ ਆਏ ਹੋ, ਤੁਹਾਨੂੰ ਪਤਾ ਨਹੀਂ, ਹਜ਼ਾਰ ਕਰੋੜ ਦਿਖਦਾ ਹੀ ਹੈ ਤੁਹਾਨੂੰ ਸਰ।
ਕੋਹਲੀ ਸਾਹਿਬ, ਆਮ ਸੁਪਰੀਮੋ ਆਮ ਆਦਮੀ ਪਾਰਟੀ ਸੁਪਰੀਮੋ ਨੂੰ ਸੱਤ ਮਈ ਤੱਕ ਨਿਆਇਕ ਹਿਰਾਸਤ ਵਧਾ ਦਿੱਤੀ ਗਈ ਹੈ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ
ਸੁਪਰੀਮੋ ਦੇ ਕੇਜਰੀਵਾਲ ਜੀ ਦੇ ਸੱਤ ਮਈ ਤੱਕ ਜਿਹੜੀ ਨਿਆਇਕ ਹਿਰਾਸਤ ਜਿਹੜੀ ਵਧਾ ਦਿੱਤੀ ਗਈ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਰ, ਉਹ ਤਾਂ ਹੁਣ ਕੁਝ ਵੀ ਕਰ ਸਕਦੇ ਨੇ ਜਿਹੜੇ ਹੈਗੇ ਸਰਕਾਰ, ਸੈਂਟਰ ਸਰਕਾਰ ਤੁਹਾਨੂੰ ਪਤਾ ਹੈ ਕਿਸ ਤਰ੍ਹਾਂ ਵਰਤ ਰਹੀ ਹੈ ਏਜੰਸੀਜ਼ ਨੂੰ ਆਪੋਜੀਸ਼ਨ ਨੂੰ ਦਬਾਉਣ ਵਾਸਤੇ। ਪਰ ਇਹ ਦੇਖੋ, ਪੂਰੇ ਦੇਸ਼ ਦੇ ਵਿੱਚ ਜਿੰਨਾ ਤੁਸੀਂ ਇਨਕਲਾਬ ਨੂੰ ਦਬਾਓਗੇ, ਇਨਕਲਾਬ ਉਨਾ ਹੀ ਜਿਹੜਾ ਹੈ ਵੱਧ ਪ੍ਰਫੁੱਲਤ ਹੁੰਦਾ ਹੈ। ਸੋ ਇਹਨਾਂ ਦੇ ਮੈਟਰ ਆਫ ਟਾਈਮ, ਕੁਝ ਵੀ ਨਹੀਂ ਨਿਕਲਣਾ, ਕੁਝ ਹੋਏਗਾ ਤਾਂ ਨਿਕਲੇਗਾ ਨਾ ਜੀ। ਅੱਜ ਤੁਸੀਂ ਦੇਖਿਓ, ਜਦੋਂ ਕੇਜਰੀਵਾਲ ਸਾਹਿਬ ਬਾਹਰ ਆਣਗੇ, ਇੱਕ ਸੈਲਾਬ ਆਏਗਾ, ਇੱਕ ਰੈਵੋਲੂਸ਼ਨ ਆਏਗੀ ਔਰ ਜਿਹੜਾ ਹੈ ਇਹ ਤਾਨਾਸ਼ਾਹੀ ਦੇ ਖਿਲਾਫ ਜਿਹੜਾ ਹੈ ਹਿੰਦੁਸਤਾਨ ਜਿਹੜਾ ਹੈ ਜਾਗਰੂਕ ਹੋ ਚੁੱਕਾ ਹੈ।
ਬੰਦੀ ਲੜੇ ਸਨ ਪਹਿਲਾਂ ਆਮ ਆਦਮੀ ਪਾਰਟੀ ਵੱਲੋਂ, ਹੁਣ ਉਹ ਕਾਂਗਰਸ ਚਲੇ ਗਏ ਨੇ, ਕਿੱਦਾਂ ਵੇਖਦੇ ਹੋ?
ਸਰ, ਅਨਸਟੇਬਲ ਮੈਂ ਕਹਾਂਗਾ ਵੀ ਅਨਸਟੇਬਿਲਿਟੀ ਹੈ ਉਹਨਾਂ ਦੇ ਸਮੇਂ ਦੇ ਵਿੱਚ। ਆਪਣੀ ਹੀ ਪਾਰਟੀ ਦੇ ਖਿਲਾਫ ਹੋ ਗਿਆ, ਆਪਣੀ ਹੀ ਲਾਈਨ, ਆਪਣਾ ਹੀ ਪ੍ਰਚਾਰ, ਆਪਣਾ ਹੀ ਸਾਰਾ ਸਿਸਟਮ, ਫਿਰ ਲੋਕਾਂ ਤੋਂ ਟੁੱਟ ਜਾਣਾ। ਦੇਖੋ, ਜਦੋਂ ਕੋਈ ਮੈਂਡੇਟ ਮਿਲਦਾ ਹੈ ਨਾ ਤੁਹਾਨੂੰ, ਲੋਕ ਜਿਤਾਉਂਦੇ ਨੇ, ਤੇ ਇੱਕ ਉਮੀਦ, ਖੁਆਇਸ਼, ਆਸ ਹੁੰਦੀ ਹੈ। ਲੋਕਾਂ 'ਚ ਵਿਚਰਨਾ, ਲੋਕਾਂ ਦੇ ਵਿੱਚ ਰਹਿਣਾ ਬਹੁਤ ਜ਼ਰੂਰੀ ਹੁੰਦਾ। ਸੋ ਉਹ ਮੈਂ ਸਮਝਦਾ ਵੀ ਉੱਥੇ ਡਾਕਟਰ ਸਾਹਿਬ ਫੇਲ ਹੋਏ ਨੇ, ਉਹ ਇੱਕ ਕਾਮਯਾਬ ਐਮਪੀ ਨਹੀਂ ਰਹਿ ਸਕਦੇ।
ਉੱਨੀ ਹਜ਼ਾਰ ਤੇ ਤੁਹਾਡੀ ਜਿੱਤ ਹੋਈ ਸੀ ਵਿਧਾਨ ਸਭਾ 'ਚ, ਇਸ ਵਾਰੀ ਕੀ ਮੰਨਦੇ ਹੋ?
ਉਸ ਤੋਂ ਬੈਟਰ ਹੀ ਕਰਾਂਗੇ ਜੀ। ਉਸ ਤੋਂ।